ਹਾਂਜੀ, ਕਿਵੇਂ ਹੋ ਸਾਰੇ? ਜਿੱਦਾਂ ਕਿ ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਹੀ ਗਿਆ, ਅੱਜ ਅਸੀਂ ਜਾ ਰਹੇ ਮਾਤਾ ਦੇ। ਪਿਛਲੇ ਸਾਲ ਵੀ ਗਏ ਸੀ, ਇਸ ਸਾਲ ਵੀ ਜਾ ਰਹੇ ਹਾਂ। ਤੇ ਆਪਣੇ ਨਾਲ ਦੇਖੋ ਸਾਰੀ ਸੰਗਤ ਜਾ ਰਹੀ ਹੈ।
ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਮਾਂ ਭਗਵਤੀ ਸੇਵਾ ਮੰਡਲ ਵੱਲੋਂ ਸਾਰੇ ਮੁਹੱਲਾ ਨਿਵਾਸੀ ਮਾਤਾ ਦੇ ਬੱਸ ਲੈ ਕੇ ਜਾ ਰਹੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਕਦੇ ਆ ਸਾਡਾ ਝੰਡਾ।
ਹਾਂਜੀ, ਆਪਾਂ ਹੁਣ ਚੱਲੇ ਆਂ ਬੱਸ ਦੇ ਕੋਲ। ਲੈ ਕੇ ਜਾ ਰਹੇ ਨਾਲ ਹੀ। ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਸਿੱਧੂ ਬੱਸ 'ਚ ਜਾ ਰਹੇ ਹਾਂ। ਹਰੇਕ ਸਾਲ ਅਸੀਂ ਸਿੱਧੂ ਬੱਸ 'ਚ ਜਾਈਦਾ। ਬਾਕੀ ਤੁਸੀਂ ਦੇਖ ਸਕਦੇ ਹੋ, ਪਿੱਛੇ ਝੰਡਾ ਲੈ ਕੇ ਵੀ ਆ ਰਹੇ ਆ। ਹਾਂਜੀ, ਬਾਕੀ ਆਪਾਂ ਇੱਥੋਂ ਅੱਧੇ ਕੁ ਘੰਟੇ ਤੱਕ ਨਿਕਲਣ ਲੱਗੇ ਆ। ਅੱਧਾ ਕੁ ਘੰਟਾ ਲੱਗ ਹੀ ਜਾਣਾ ਇੱਥੇ। ਬਾਕੀ ਤੁਹਾਨੂੰ ਨਾਲ ਨਾਲ ਦੇਖੋ, ਕੜਾਹ ਦਾ ਪ੍ਰਸ਼ਾਦ ਵੀ ਚੱਲ ਪਿਆ ਨਾਲ ਨਾਲ। ਬਾਕੀ ਗਰਮ ਗਰਮ ਕੜਾਹ ਚੱਲ ਰਿਹਾ, ਦੇਖੋ, ਖਾ ਲਓ ਸਾਰੇ ਜਣੇ। ਆ ਲਓ ਦੀਦੀ, ਫੜਾਈਓ ਅੱਗੇ। ਆ ਪ੍ਰਸ਼ਾਦ ਵੀ ਚੱਲਦਾ ਪਿਆ ਏ।
ਆਇਓ ਆਇਓ, ਕੜਾਹ ਪ੍ਰਸ਼ਾਦ।
ਆਇਓ ਜੀ, ਆਇਓ।
ਕੜਾਹ ਪ੍ਰਸ਼ਾਦ, ਕੜਾਹ ਪ੍ਰਸ਼ਾਦ। ਦੇਖ ਸਕਦੇ ਜੀ ਕੜਾਹ।
ਫੜਾਈ ਚਲੋ, ਫੜਾਈ ਚਲੋ, ਆਜੋ, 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 ਫੜਾਓ, ਫੜਾਓ ਭਾਈ। ਭਾਈ ਫੜਾਓ ਪਿੱਛੇ। ਮੈਨੂੰ ਅੱਗੇ ਹੋ ਯਾਰ, ਏਦਾਂ ਕਰੋ, ਚਲੋ ਆਪ ਨਾਲ ਨਾਲ ਦੇਈ ਚੱਲੋ।
ਬਾਕੀ ਦੇਖ ਸਕਦੇ ਜੀ, ਮਾਂ ਭਗਵਤੀ ਸੇਵਾ ਮੰਡਲ, ਮਹੱਲਾ ਕਲਾਰਕਾ, ਕੂਚਾ ਸ਼ੇਖ ਪਿਆਰਾ, ਜਲੰਧਰ ਕੀ ओर से 20ਵੀਂ ਵਾਰਸ਼ਿਕ ਬੱਸ ਯਾਤਰਾ। ਪਰੇ ਉਹ ਮਾੜੇ ਦਿਖਾ ਲਾਂਦੇ ਬੱਸ ਯਾਤਰਾ। ਮਾਤਾ ਚਿੰਤਪੁਰਨੀ, ਬੰਗਲਾਮੁਖੀ ਜੀ, ਕਾਂਗੜਾ ਦੇਵੀ ਜੀ, ਅਗੰਜਰ ਮਹਾਦੇਵ, ਚਮੰਡਾ ਦੇਵੀ, ਮਾਂ ਜਵਾਲਾ ਜੀ, ਮਹਾਦੇਵ ਕਲੇਸ਼ਵਰ।
ਯਾਰ, ਆਪਣੇ ਆਪਣੇ ਬੰਦੇ ਗਿਣ ਲਓ ਤੁਸੀਂ। ਆਪਣੇ ਪੂਰੇ ਆ ਬੰਦੇ। ਓ ਯਾਰ, ਕੋਈ ਰਹਿ ਤਾਂ ਨਹੀਂ ਗਿਆ? ਆਓ ਵੀ, ਆਪੀ ਬੱਸੇ ਆਊਗੇ।
ਚਲੋ ਭਾਈ, ਚਲੋ, ਜੈ ਮਾਤਾ ਦੀ। ਬਾਕੀ ਦੇਖ ਸਕਦੇ ਆ, ਜਲੰਧਰ ਤੋਂ ਚਿੰਤਪੁਰਨੀ ਨੂੰ ਬੱਸ ਨਿਕਲ ਗਈ ਆਪਣੀ। ਬਾਕੀ ਤੁਹਾਨੂੰ ਸਾਰਾ ਆਪਾਂ ਰਸਤੇ ਦਿਖਾਈ ਜਾਵਾਂਗੇ ਕੀ ਕੁਝ ਹੋ ਰਿਹਾ। ਬਾਕੀ ਦੇਖ ਸਕਦੇ ਭੇਟਾਂ ਚੱਲ ਰਹੀਆਂ, ਪਿਊਸ਼ ਹੁਣੀ ਬਾਹਰ ਦੇਖਦੇ ਪਏ ਆ। ਬਾਕੀ ਭੇਟਾਂ ਸੁਣ ਰਹੇ ਸਾਰੇ ਜਣੇ, ਇੰਜੋਏ ਕਰ ਰਹੇ ਨੇ। ਬਾਹਰ ਮੌਸਮ ਧੁੱਪ ਹੋਈ ਪਈ ਆ, ਧੁੱਪ ਹੋਈ ਪਈ, ਧੁੱਪ।
बोल साचे दरबार की जय। बोल साचे दरबार की जय।
ਚਿੰਤਪੁਰਨੀ ਨਾਲ ਮੇਰੇ ਫਿਰ ਮੈਨੂੰ ਚਿੰਤਾ ਕਿਸ ਗੱਲ ਦੀ।
बोल साचे दरबार की जय।
ਸਭ ਨੂੰ ਆਪਣੇ ਦਰ ਤੇ ਬੁਲਾਉਣ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਚਲੋ ਚਲੋ ਲਵਲੀ ਦੀਦੀ। ਬਸ ਚਲੋ ਰਿਪੀਟ।
ਸਾਰੇ ਬੋਲੋ ਜੈ ਮਾਤਾ ਦੀ, ਉੱਚੀ ਬੋਲੋ ਜੈ ਮਾਤਾ ਦੀ। ਮੈਨੂੰ ਨਹੀਂ ਸੁਣਿਆ। ਜੈ ਮਾਤਾ ਦੀ। ਪ੍ਰੇਮ ਸੇ ਬੋਲੋ ਜੈ ਮਾਤਾ ਦੀ। ਗੱਜ ਕੇ ਬੋਲੋ ਜੈ ਮਾਤਾ ਦੀ। ਓ ਗੱਜ ਕੇ ਬੋਲੋ ਜੈ ਮਾਤਾ ਦੀ। ਓ ਪਿਛਲੇ ਵੀ ਬੋਲੋ ਜੈ ਮਾਤਾ ਦੀ। ਓ ਅਗਲੇ ਵੀ ਬੋਲੋ ਮੈਨੂੰ ਨਹੀਂ ਸੁਣਿਆ।
ਜੈ ਮਾਤਾ ਦੀ। ਜੈ ਮਾਤਾ ਦੀ।
ਉੱਚੀ ਬੋਲੋ ਓ ਰੋਟੀ ਨਹੀਂ ਖਾਧੀ।
ਜੈ ਮਾਤਾ ਦੀ।
ਜੈ ਮਾਤਾ ਦੀ। ਓ ਕੜਾਹ ਵੀ ਖਵਾਤਾ। ਜੈ ਮਾਤਾ ਦੀ। ਓ ਤਾਂ ਵੀ ਤਾਂ ਬੋਲੋ ਜੈ ਮਾਤਾ ਦੀ। ਉੱਚੀ ਬੋਲੋ ਜੈ ਮਾਤਾ ਦੀ। ਸਾਰੇ ਬੋਲੋ ਜੈ ਮਾਤਾ ਦੀ। ਓ ਬੱਸ ਚੱਲਦੀ। ਜੈ ਮਾਤਾ ਦੀ। ਓ ਡਰਾਈਵਰ ਚਲਾਉਂਦਾ। ਜੈ ਮਾਤਾ ਦੀ। ਸਾਰੇ ਬੋਲੋ ਜੈ ਮਾਤਾ ਦੀ। ਉੱਚੀ ਬੋਲੋ।
ਬਾਕੀ ਤੁਸੀਂ ਦੇਖ ਸਕਦੇ ਆਪਾਂ ਪਹੁੰਚ ਗਏ ਆ ਚੌਹਾਲ। ਬਾਕੀ ਬਾਅਦ ਚ ਪੂਰਾ ਮਾਹੌਲ ਬਣਿਆ ਹੋਇਆ ਸੀ। ਆਪਾਂ ਪਹੁੰਚ ਗਏ ਚੌਹਾਲ, ਦੇਖ ਸਕਦੇ ਤੁਸੀਂ।
ਇਹ ਮੁੰਡੇ ਸੇਵਾ ਕਰ ਰਹੇ ਆ, ਚੈੱਕ ਕਰੋ। ਫਰੂਟ ਦਾ ਲੰਗਰ ਚੱਕੋ। ਭਾਲਾ ਖਾਊਗਾ ਭਾਲਾ। ਆਪਾਂ ਛਾਲ ਤਾਂ ਪਹੁੰਚ ਗਏ, ਮੱਥਾ ਵੀ ਟੇਕ ਲਿਆ ਪੀਰਾਂ ਜਗ੍ਹਾ ਤੇ। ਆਪਾਂ ਇਸ ਤੋਂ ਬਾਅਦ ਜਾਣਾ ਹੁਣ ਗਗਰੇਟ ਮਹਾਦੇਵ ਜੀ ਦੇ ਮੰਦਿਰ ਜਾਣਾ, ਉੱਥੇ ਮੱਥਾ ਮੁੱਥਾ ਟੇਕਾਂਗੇ, ਰੋਟੀ ਪਾਣੀ ਖਾਵਾਂਗੇ, ਫਿਰ ਉਸ ਤੋਂ ਬਾਅਦ ਉੱਥੋਂ ਤੁਰਾਂਗੇ ਚਿੰਤਪੁਰਨੀ ਨੂੰ। ਸ਼ਾਮ ਤੱਕ ਆਪਾਂ ਚਿੰਤਪੁਰਨੀ ਪਹੁੰਚ ਜਾਵਾਂਗੇ। ਬਾਕੀ ਆਪਾਂ ਛਾਲ ਡੈਮ ਪਹੁੰਚ ਗਏ ਹਾਂ, ਦੇਖ ਸਕਦੇ ਹਾਂ ਚੌਹਾਲ ਡੈਮ ਲਿਖਿਆ ਵੀ ਹੋਇਆ ਹੈ। ਬਾਕੀ ਤੁਹਾਨੂੰ ਪਤਾ ਪਹਾੜੀ ਇਲਾਕੇ ਦਾ ਵਿਊ ਉੱਦਾਂ ਹੀ ਬਹੁਤ ਘੈਂਟ ਹੁੰਦਾ ਵਾ। ਬਸ ਅੱਜ ਧੁੱਪ ਜ਼ਿਆਦਾ, ਥੋੜ੍ਹੀ ਗਰਮੀ ਆ, ਪਰ ਤਾਂ ਵੀ ਮਜ਼ਾ ਆ ਰਿਹਾ। ਬਾਕੀ ਆਪਣੀ ਬੱਸ ਦੇਖੋ ਉਹ ਲੱਗੀ ਆ, ਸਾਰੇ ਜਣੇ ਮੱਥਾ ਟੇਕ ਰਹੇ ਅੰਦਰ ਤੇ ਅਸੀਂ ਪਹਿਲਾਂ ਟੇਕ ਲਿਆ, ਫਿਰ ਆਪਾਂ ਹੁਣ ਵੀਡੀਓ ਵੂਡੀਓ ਬਣਾ ਰਹੇ ਹਾਂ। ਬਾਕੀ ਸਾਰੇ ਦੇਖੋ ਸੰਗਤ ਉੱਥੇ ਖੜੀ ਆ। ਦਾ ਲੰਗਰ ਵੀ ਚੱਲ ਪਿਆ ਹੈ, ਪ੍ਰਸ਼ਾਦ।
ਉਹ ਦੇ ਦੇ ਸਾਰੇ ਉਹਦੇ ਵਿੱਚ ਸਿੱਟਿਓ, ਬਾਹਰ ਨਾ ਕੋਈ ਸਿੱਟਿਓ ਬਾਈ।
ਬਾਕੀ ਇਹ ਮੰਦਿਰ ਹੈਗਾ ਭਾਲੇ 600 ਸਾਲ ਪੁਰਾਣਾ। ਜਦੋਂ ਝਾਲ ਦੀ ਪਹਿਲੀ ਚੜ੍ਹਾਈ ਸ਼ੁਰੂ ਹੁੰਦੀ ਹੈ, ਮੰਦਿਰ ਉਦੋਂ ਆਉਂਦਾ ਵਾ। ਮੰਦਿਰ ਦਰਗਾਹ ਕਹਿ ਦਈਏ ਆਪਾਂ। ਤੇ 600 ਸਾਲ ਪੁਰਾਣਾ ਮੰਦਿਰ ਹੈ ਇਹ। ਸੱਚ ਦਰਗਾਹ ਆ 600 ਸਾਲ ਪੁਰਾਣੀ। ਚੌਹਾਲ ਦੀ ਪਹਿਲੀ ਚੜ੍ਹਾਈ ਤੇ ਆਉਂਦੀ ਆ। ਬਾਕੀ ਆਪਾਂ ਝਾਲ ਤੋਂ ਤੁਰ ਪਏ ਆ ਹੁਣ।
ਹੁਣ ਆਪਾਂ ਚੌਹਾਲ ਤੋਂ ਤੁਰ ਪਏ ਆ ਗਗਰੇਟ ਵੱਲ ਨੂੰ। ਉੱਥੇ ਆਪਾਂ ਮਹਾਦੇਵ ਜੀ ਦੇ ਮੰਦਿਰ ਰੁਕਾਂਗੇ, ਤੁਹਾਨੂੰ ਦੱਸਿਆ ਸੀਗਾ ਪਹਿਲਾਂ ਵੀ। ਆਪਾਂ ਉੱਧਰ ਨੂੰ ਚੱਲੇ ਹਾਂ, ਤੁਹਾਨੂੰ ਬਾਕੀ ਅੱਗੇ ਰਾਹ ਦਿਖਾਉਂਦੇ ਹਾਂ ਬੱਸ 'ਚ ਬਹਿ ਕੇ। ਆ ਰਹੀ ਆਪਣੀ ਬੱਸ, ਇੱਥੋਂ ਆਪਾਂ ਚੜ੍ਹ ਜਾਣਾ, ਅੰਦਰ ਜਾ ਕੇ ਬਹਿ ਜਾਣਾ। ਕੋਲ ਠੰਡਾ ਪੀ ਲਓ ਸਾਰੇ ਜਣੇ, ਹੁਣ ਠੰਡੇ ਦਾ ਲੰਗਰ ਚੱਲ ਪਿਆ ਹੈ।
ਭਾਈ। ਫੈਂਟਾ ਫੂੰਟਾ ਵੰਡੋ ਨੂੰ।
ਬਾਕੀ ਦੇਖ ਸਕਦੇ ਮਯੰਕ ਦਾ ਰੰਗ ਕਿੰਨਾ ਕਾਲਾ ਆ ਰਿਹਾ, ਦੇਖ ਹੀ ਨਹੀਂ ਰਿਹਾ। ਫੜਾਓ ਸਾਰਿਆਂ ਨੂੰ, ਅੱਗੇ ਪਿੱਛੇ ਜਾਓ। ਠੰਡਾ ਠੰਡਾ ਵੀ ਹੈਗਾ। ਬਾਕੀ ਦੇਖ ਸਕਦੇ ਆ ਠੰਡਾ ਚੱਲ ਰਿਹਾ ਲਿਮਕਾ, ਪਿੱਛੇ ਵੀ ਚੱਲ ਰਿਹਾ, ਅੱਗੇ ਵੀ ਚੱਲ ਰਹੀ। ਠੰਡਾ ਵਾ ਪਿਊਸ਼?
Okay, chilled.
Chilled. Chohal ਤੋਂ ਜਿੱਦਾਂ ਆਪਾਂ ਤੁਰ ਪਏ ਸੀਗੇ, ਹੁਣ ਆਪਾਂ ਪਹੁੰਚ ਗਏ ਆ ਗਗਰੇਟ। ਗਗਰੇਟ ਹੈਗਾ ਮਹਾਦੇਵ ਜੀ ਦਾ ਮੰਦਿਰ, ਤੁਹਾਨੂੰ ਦੱਸਿਆ ਵੀ ਸੀ। ਆਹ ਦੇਖ ਸਕਦੇ ਤੁਸੀਂ ਮੰਦਿਰ। ਜੀ ਮੁੰਡਿਓ, ਮਜ਼ਾ ਆ ਰਿਹਾ? ਮੁੰਡਿਓ, ਮਜ਼ਾ ਆ ਰਿਹਾ?
ਫੁੱਲ ਪਰੇਸ਼ਾਨੀ ਪੂਰੀ ਇੱਧਰ।
ਫੁੱਲ ਪਰੇਸ਼ਾਨੀ।
ਮੁੰਡਿਓ, ਮੇਰੀ ਗੱਲ ਸੁਣ ਲਓ।
ਭਾਈ, ਫੁੱਲ ਪਰੇਸ਼ਾਨੀ।
ਫੁੱਲ ਪਰੇਸ਼ਾਨੀ ਮੈਂ ਪਾ ਲੈਣੀ ਆ, ਪਹਿਲਾਂ ਅੰਦਰ ਸਮਾਨ ਸਾਰਿਆਂ ਨੇ ਰੱਖਣਾ, ਫੇਰ ਜਾਣਾ, ਠੀਕ ਆ?
ਦੇਖੋ ਜੀ ਬੰਦੇ ਸੇਵਾ ਕਰਨ ਨੂੰ, ਦੇਖੋ ਭੀੜ 'ਚ ਬੰਦੇ ਸੇਵਾ ਕਰ ਰਹੇ।
ਉਹ ਪਿੱਛੇ ਚੱਲ ਪਤਾ ਨਾ ਬੱਲੇ।
ਦੇਖੋ ਜੀ ਮੁੰਡੇ ਕਰ ਰਹੇ ਸੇਵਾ। ਚਲੋ ਚਲੋ, ਸੇਵਾ ਕਰੋ ਮੁੰਡਿਓ। ਸੇਵਾ ਕਰ ਰਹੇ ਮੁੰਡੇ, ਕੁਝ ਕਹਿਣਾ ਚਾਹੋਗੇ?
ਹਾਂ, ਬਹੁਤ ਵਧੀਆ ਲੱਗਦਾ ਜੀ, ਸੇਵਾ ਕਰਦੇ ਆਪਾਂ।
ਹਾਂਜੀ।
ਮਾਤਾ ਦੇ ਚੱਲੇ ਆ ਜੀ।
ਹਾਂਜੀ ਹਾਂਜੀ, ਚੱਕੋ ਚੱਕੋ।
ਮੇਰੀ ਰੀੜ੍ਹ ਦੀ ਹੱਡੀ ਚ ਬਣਾ ਲਓ, ਮੈਂ ਨਹੀਂ ਚੱਕਣਾ।
ਚਲੋ ਚਲੋ ਜੀ।
ਚੱਲ ਚੱਕ ਇਹਨੂੰ।
ਚੱਕ। ਦੇਖੋ ਜੀ ਮੁੰਡੇ ਸੇਵਾ ਕਰ ਰਹੇ, ਸਾਰੇ ਮੁੰਡੇ ਜਿਮ ਵਾਲੇ ਆ, ਜਿਮ ਵਾਲੇ। ਬਾਕੀ ਤੁਹਾਨੂੰ ਦੱਸ ਦਈਏ, ਇੱਥੇ ਲੱਗਣਾ ਕੁਲਚਿਆਂ ਦਾ ਲੰਗਰ, ਕੁਲਚੇ ਆਲੂ ਹੋਊਗੇ ਘੈਂਟ ਪੂਰਾ। ਬਾਕੀ ਤੁਹਾਨੂੰ ਅੱਗੇ ਭਾਲਾ ਪਿੱਛੇ ਕਰਤਾ ਦਿਖਾ ਰਿਹਾ, ਦੇਖ ਸਕਦੇ ਤੁਸੀਂ। ਬਾਕੀ ਹੁਣ ਸਾਰੇ ਆਪਣਾ ਪੇਟ ਪੂਜਾ ਕਰੂਗੇ, ਭਾਲਾ ਵੀ ਕਰੂ, ਅਸੀਂ ਵੀ ਕਰਾਂਗੇ, ਸਾਰੀ ਸੰਗਤ ਕਰੂਗੀ। ਸਾਰੀ ਸੰਗਤ ਦਿਖਾਣੇ, ਦਰਸ਼ਨ ਕਰਾਣੇ ਤੁਹਾਨੂੰ। ਪਹਿਲਾਂ ਆਪਾਂ ਸਮਾਨ ਦਿਖਾ ਦਈਏ।
ਹਰ ਪੈਰ ਦਾ ਡੱਬਾ ਨਾਲ ਫਰੀ।
ਬਾਕੀ ਲੰਗਰ ਬਣਨਾ ਤਿਆਰ ਹੋ ਗਿਆ ਵਾ, ਦੇਖ ਸਕਦੇ ਤੁਸੀਂ। ਇਹ ਟਮਾਟਰ, ਅਦਰਕ ਅਦਰਕ ਬੰਦੇ ਪਏ।
ਆਓ, ਗਿਣਤੀ ਹੋ ਰਹੀ ਡੋਨਿਆਂ ਦੀ, ਡੋਨਿਆਂ ਗਿਣਤੀ ਹੋ ਰਹੀ ਹੈ। ਅੰਕਲ ਕਿੱਦਾਂ ਦੇਖਦਾ ਵੀ ਚੈੱਕ ਕਰ, ਬਣਾ ਵੀਡੀਓ ਦੀ।
ਬਾਕੀ ਦੇਖ ਸਕਦੇ ਤੁਸੀਂ, ਛੱਡੋ। ਬਾਕੀ ਅੰਦਰ ਦਿਖਾ ਦਿੰਦੇ ਮਾਹੌਲ ਚਾਲ।
ਦੇਖੋ ਇਹ ਨਿਊਟਰੀ ਬਣ ਗਈ, ਤਾਇਆ ਜੀ ਨੇ ਬਣਾਤੀ ਕੈਮ ਕਰਕੇ ਪੂਰੀ।
ਮਸਾਲੇਦਾਰ ਨਿਊਟਰੀ ਜੀ, ਨਾਲ ਅੰਮ੍ਰਿਤਸਰੀ ਕੁਲਚਾ।
ਬਾਕੀ ਸਾਰੀ ਸੰਗਤ ਜੀ ਖਾ ਰਹੀ ਕੁਲਚਾ ਨਿਊਟਰੀ, ਦੇਖ ਸਕਦੇ ਹੋ। ਪਹਿਲਾਂ ਮੈਂ ਸੋ ਗਿਆ ਸੀ, ਹੁਣ ਉੱਠਿਆ ਵਾਂ, ਲੰਗਰ ਲੁੰਗਰ ਖਾ ਲਿਆ ਵਾ, ਹੁਣ ਚਾਹ ਪੀਣ ਲੱਗੇ ਆ। ਬਾਕੀ ਲੰਗਰ ਘੈਂਟ ਸੀ, ਐਂਡ ਗੱਲਬਾਤ, ਮਿਰਚਾਂ ਪੂਰੀਆਂ, ਨੀਂਦ ਪੂਰੀ ਪੂਰੀ ਆਈ ਪਈ ਹੋਈ ਵੀ। ਬਾਕੀ ਦੇਖ ਸਕਦੇ ਤੁਸੀਂ, ਸਾਰੀ ਸੰਗਤ ਬੈਠੀ ਆ, ਅੱਧੀ ਇੱਧਰ ਘੁੰਮ ਰਹੀ, ਅੱਧੀ ਇੱਧਰ, ਸਾਰੇ ਜਾਣ ਦੀ ਤਿਆਰੀ 'ਚ ਹੀ ਆ। ਦੇਖੋ ਜੀ ਮੁੰਡੇ ਹੁਣ ਚੱਲੇ ਚਿੰਤਪੁਰਨੀ ਨੂੰ, ਸੇਵਾ ਕਰ ਰਹੇ ਮੁੰਡੇ ਦਿਲੋਂ, ਚੈੱਕ ਕਰੋ, ਦਿਲੋਂ ਸੇਵਾ ਕਰ ਰਹੇ ਮੁੰਡੇ।
ਆ ਆਪਣਾ ਹੀ ਟੁੱਟਾ ਵਾਲਾ।
ਆਹ ਟੁੱਟਾ ਵਾਲਾ।
ਆਪਣਾ ਆਪਣਾ ਆਪਣਾ।
ਆ ਫੜ, ਉਹ ਫੜ।
ਹੁਣ ਆਪਾਂ ਜਾ ਰਹੇ ਹਾਂ ਮਾਤਾ ਚਿੰਤਪੁਰਨੀ। ਆਪਾਂ ਗੇਟ ਤੋਂ ਤੁਰਨ ਲੱਗੇ, ਬਸ ਤੁਰਨੇ ਪਏ, ਸਮਾਨ ਸਮੂਨ ਰੱਖੀਏ। ਬਾਕੀ ਆਪਾਂ ਖਾ ਪੀ ਲਿਆ ਵਾ, ਹੁਣ ਆਪਾਂ ਜਾਣਾ ਮਾਤਾ ਚਿੰਤਪੁਰਨੀ।
ਆ ਲੈ ਚੱਕ, ਮੈਂ ਆ ਗਿਆ।
ਹੁਣ ਆਪਾਂ ਨਿਕਲਣ ਵਾਲੇ ਹੀ ਆ, ਬਸ ਬੱਸ 'ਚ ਬਹਿਣ ਲੱਗੇ। ਨੀਂਦ ਆਈ ਪਈ ਆ।
ਨੀਂਦ ਆਈ ਪਈ ਆ।
ਬੜੀ ਜ਼ਿਆਦਾ।
ਮੁੰਡਿਆਂ ਨੇ ਰੋਟੀ ਪਾਣੀ ਖਾ ਲਿਆ ਵਾ।
ਬਾਕੀ ਨਾਈ ਆਪਣੇ ਨਾਲ ਆ।
ਬਾਲ ਕਟਾਉਣੇ ਜਾ ਕੇ। ਤੁਹਾਨੂੰ ਕਟਿੰਗ ਵੀ ਦਿਖਾਵਾਂਗੇ ਕੱਲ।
ਹਾਂਜੀ, ਬਾਕੀ ਬਲੌਗ ਦੇਖੀ ਜਾਈਓ ਤੁਸੀਂ।
ਪਾਣੀ ਚ ਕਟਿੰਗ।
ਫਿਰ ਅੱਜ ਦਾ ਦਿਨ
ਹਾਂਜੀ, ਹੁਣ ਆਪਾਂ ਚੱਲੇ ਇੱਥੋਂ, ਆਪਾਂ ਚੱਲੇ ਮਾਤਾ ਚਿੰਤਪੁਰਨੀ ਦੇ, ਸਿੱਧਾ ਉੱਥੇ ਜਾ ਕੇ ਮਿਲਦੇ ਆਂ। ਬਾਕੀ ਤੁਹਾਨੂੰ ਰਸਤਾ ਰੁਸਤਾ ਦਿਖਾ ਦਿੰਦੇ ਆ, ਜੇ ਨੀਂਦ ਆ ਗਈ ਤੇ ਫੇਰ ਔਖਾ। ਬਾਕੀ ਜ਼ਰੂਰ ਕੋਸ਼ਿਸ਼ ਕਰਾਂਗੇ, ਦਿਖਾਵਾਂਗੇ ਰਸਤਾ ਤੁਹਾਨੂੰ। ਗੁੱਡ ਬਾਏ ਨਹੀਂ, ਮਿਲਦੇ ਜਲਦੀ। ਬਸ ਦੇਖਦੇ ਆ। ਬਾਕੀ ਮੈਂ ਤਾਂ ਪ੍ਰਿੰਸੂ ਦਾ ਆਪਣੇ ਬੈਠੇ ਆ, ਇੰਜੋਏ ਕਰ ਰਹੇ ਆ, ਗਰਮੀ ਇੰਜੋਏ। ਬਾਕੀ ਮਿਲਦੇ ਜਲਦੀ ਅੱਗੇ। ਹਾਂਜੀ, ਜਿੱਦਾਂ ਕਿ ਆਪਾਂ ਮਾਤਾ ਚਿੰਤਪੁਰਨੀ ਦੇ ਪਹੁੰਚ ਗਏ ਆ। ਆਪਾਂ ਕਮਰਾ ਲੱਭ ਰਹੇ ਕਿੱਥੇ ਆਪਾਂ ਰਾਤ ਰਹਿਣੀ ਆ। ਬਾਕੀ ਸਾਰੇ ਤਾਂ ਅੰਦਰ ਬੈਠੇ ਆ, ਬਾਕੀ ਆਪਾਂ ਬਾਹਰ ਕਮਰਾ ਲੱਭਣ ਆਏ ਆ। ਬਾਕੀ ਸਾਰਿਆਂ ਨੇ ਦੇਖ ਸਕਦੇ ਪੂਰਾ ਕਰਾਊਡ ਆ ਆਪਣੇ ਨਾਲ।
ਹਾਂਜੀ, ਕਿੱਦਾਂ ਕਿ ਨਾ ਆਪਣਾ ਕਮਰੇ ਹੈਗੇ ਉਹ ਉੱਪਰ, ਸਭ ਤੋਂ ਉੱਪਰ ਫਲੋਰ ਤੇ ਉੱਥੇ। ਤੇ ਉੱਤੇ ਇੱਥੋਂ ਆਪਾਂ ਬੈਗ ਲੈ ਜਾਣੇ ਹੋਏ ਨੇ ਔਖੇ, ਤਾਂ ਆਪਾਂ ਕਰ ਲਈ ਗੱਡੀ। ਹੁਣ ਦੇਖੋ ਜੀ, ਸਾਰਾ ਬੈਗ ਸਮਾਨ ਇੱਥੇ ਆ। ਉੱਪਰ ਰੋਡ ਆਂਦੀ ਹੈ ਇੱਕ ਉੱਥੇ, ਉੱਥੋਂ ਆਰਾਮ ਨਾਲ ਸਮਾਨ ਚੱਕਾਂਗੇ, ਨਾਲ ਹੀ ਕੰਮ ਸੌਖਾ। ਬਾਕੀ ਤੁਹਾਨੂੰ ਮਿਲਦੇ ਉੱਪਰ ਜਾ ਕੇ, ਉੱਪਰੋਂ ਦਿਖਾਉਂਦੇ ਆ। ਬਾਕੀ ਤੁਸੀਂ ਦੇਖ ਸਕਦੇ ਆ, ਸਾਰੇ ਜਣੇ ਉੱਤੇ ਚੱਲ ਗਏ। ਹੁਣ ਝੰਡਾ ਲੈ ਕੇ ਚੱਲੇ ਆਪਾਂ, ਕੱਲ ਸਵੇਰੇ ਝੰਡਾ ਚੜਾਵਾਂਗੇ।
ਚੱਲ ਥੱਲੇ ਆਂਦੇ ਆਂਦੇ ਆਂਦੇ।
ਬਾਕੀ ਆਪਾਂ ਪਹੁੰਚ ਗਏ ਹੋਏ ਆ, ਤੁਹਾਨੂੰ ਦੱਸਿਆ ਸੀ। ਤੇ ਹੁਣ ਆਪਾਂ ਲੈ ਕੇ ਜਾ ਰਹੇ ਝੰਡਾ। ਬਾਕੀ ਤਾਂ ਉਧਰੋਂ ਚੱਲ ਗਏ, ਆਪਾਂ ਚਾਰ ਪੰਜ ਜਣੇ ਇਧਰੋਂ ਹੀ ਆ ਰਹੇ ਆ। ਬਾਕੀ ਧੁੱਪ ਗਰਮੀ ਹੈਗੀ ਇੱਥੇ ਵੀ ਬਹੁਤ, ਪੰਜਾਬ ਵਾਂਗੂ ਹੀ ਆ ਹਿਮਾਚਲ ਵੀ। ਅੱਗੇ ਜਾ ਕੇ ਦੇਖਦੇ ਕਿੰਨੀ ਕੁ ਠੰਡ ਪੈਂਦੀ ਹੈ। ਹਾਂਜੀ, ਬਾਕੀ ਦੇਖ ਸਕਦੇ ਆਪਾਂ ਇੱਥੇ ਰੂਮ ਲਏ ਆ ਵਾਲੇ ਹੋਟਲ 'ਚ। ਅੱਜ ਰਾਤ ਦੀ ਸਟੇ ਆਪਣੀ ਇੱਥੇ ਹੀ ਆ। ਦੇਖ ਸਕਦੇ ਬੰਦੇ ਆਪਣੇ ਹੌਲੀ ਹੌਲੀ ਸਾਰੇ ਪਹੁੰਚ ਗਏ ਆ। ਉੱਥੋਂ ਦੀ ਆਏ ਆ, ਉਹ ਦੇਖੋ ਜੀ ਬੱਸ ਲੱਗੀ। ਹੁਣ ਆਪਾਂ ਇੰਨੀ ਉੱਪਰ ਆ ਗਏ ਆ। ਬਾਕੀ ਦੇਖ ਸਕਦੇ ਆ ਮਾਹੌਲ ਪੂਰਾ ਵੀਵੀ। ਜਿੱਦਾਂ ਕਿ ਅਸੀਂ ਚਿੰਤਪੁਰਨੀ ਪਹੁੰਚ ਗਏ ਸੀਗੇ, ਆਪਾਂ ਘੰਟਾ ਡੇਢ ਘੰਟਾ ਰੈਸਟ ਕਰਕੇ ਆਪਾਂ ਹੁਣ ਚੱਲੇ ਦਰਬਾਰ ਵੱਲ ਨੂੰ। ਬਾਕੀ ਤੁਸੀਂ ਦੇਖ ਸਕਦੇ ਆਪਾਂ ਸਾਰੇ ਜਣੇ ਜਾ ਰਹੇ ਆ, ਮੈਂ, ਮਯੰਕ, ਪਿਊਸ਼, ਹਰਮਨ, ਅਭੀ, ਲਵ ਸਾਹਿਬ, ਭਾਲਾ। ਅੱਗੇ ਨਾ ਅੱਜ ਬੰਟੀ ਭਾਈ ਨੇ ਕਰਨੀ ਡੰਡੋਲ। ਬੰਟੀ ਭਾਈ ਉਹ ਹੀ ਆ ਰਹੇ ਅੱਗੇ। ਨਹੀਂ, ਉਹ ਨਾਂਸ਼ੂ ਤੇ ਭਾਲਾ ਵਾ, ਬਾਕੀ ਬੰਟੀ ਭਾਈ ਨੇ ਕਰਨੀ ਡੰਡੋਲ, ਆਪਾਂ ਨਾਲ ਜਾਣਾ। ਮੱਥਾ ਉਹ ਟੇਕੂਗੇ ਜੀ, ਘੁੰਮ ਕੇ ਆਏ ਨਾ ਬਸ। ਬਾਕੀ ਆਹ ਖੱਟਾ ਮਿੱਠਾ ਭੁਜੀਆ ਚੱਲ ਰਿਹਾ ਹੈ। ਬਸ ਬਸ ਆ ਦੇਖੋ ਜੀ, ਏਦਾਂ ਆਪਾਂ ਖਾ ਵੀ ਸਕਦੇ ਹਾਂ।
ਅੱਛਾ।
ਬਾਕੀ ਬੰਟੀ ਭਾਈ ਡੰਡੋਲ ਕਰ ਰਹੇ ਆ ਤੇ ਅਸੀਂ ਉੱਪਰ ਜਾ ਰਹੇ ਹੁਣ ਭਵਨ ਤੇ। ਪਾਲੇ ਭਵਨ ਕਰ। ਬੋਲ ਸਾਚੇ ਦਰਬਾਰ ਕੀ ਜੈ। ਦੱਸ ਦੇ ਜੈ ਕੋਈ। ਹਾਂਜੀ, ਹੁਣ ਆਪਾਂ ਦਰਬਾਰ ਪਹੁੰਚ ਗਏ ਆ। ਦੇਖ ਸਕਦੇ ਹੋ ਦਰਬਾਰ ਸਜਿਆ ਹੋਇਆ, ਕਿਉਂਕਿ ਪਿੱਛੇ ਕੁਝ ਦਿਨ ਪਹਿਲਾਂ ਮੇਲੇ ਲੰਘ ਕੇ ਗਏ ਆ, ਉਦੋਂ ਦੀ ਸਜਾਵਟ ਘੈਂਟ ਹੀ ਹੋਈ ਪਈ ਆ। ਦੇਖ ਸਕਦੇ ਹੋ ਤੁਸੀਂ।
ਚੈੱਕ ਕਰੋ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ
ਜੈ। ਸੈਂਡ ਕਰਾਂ।
ਓਏ, ਕੀ ਕਰੀ ਇਹਨਾਂ ਦੇ?
ਬਾਕੀ ਇੱਥੇ ਇੱਕ ਰਸ਼ ਆ, ਪਿੱਛੇ ਰਸ਼ ਨਹੀਂ ਸੀਗਾ ਬਿਲਕੁਲ ਵੀ। ਬਾਕੀ ਆਪਾਂ ਅੰਦਰ ਮੱਥਾ ਟੇਕ ਲਿਆ, ਵੀਡੀਓ ਉਹਨਾਂ ਨੇ ਬਣਾ ਨਹੀਂ ਦਿੱਤੀ, ਮੱਥਾ ਟੇਕ ਲਿਆ। ਬਾਕੀ ਤੁਹਾਨੂੰ ਬਾਹਰੋਂ ਸਾਰਾ ਕੁਝ ਦਿਖਾ ਦਿੰਨੇ ਆ।
ਓ ਆਇਓ।
ਬਾਕੀ ਆ ਪਿਛਲੀ ਵਾਰੀ ਵੀ ਤੁਹਾਨੂੰ ਮੂਰਤੀਆਂ ਦਿਖਾਈਆਂ ਸੀ। ਕਈ ਕਈ ਲੋਕਾਂ ਨੂੰ ਨਹੀਂ ਪਤਾ ਬੱਸ ਤੇ ਹੈਗੀਆਂ, ਕਈਆਂ ਨੂੰ ਪਤਾ ਹੀ ਨਹੀਂ।
ਆ ਦੁਕਾਨ ਸ਼ੈਂਪੂ ਦੀ ਕਰ ਲਈ।
ਇਹ ਦੁਕਾਨ ਸ਼ੈਂਪੂ ਦੀ ਕਰ ਲਈ, ਸ਼ੈਂਪੂ ਦੀ ਦੁਕਾਨ। ਹੁਣ ਆਪਾਂ ਮੱਥਾ ਟੇਕ ਕੇ ਜਾ ਰਹੇ ਹਾਂ ਆਪਣੇ ਕਮਰੇ ਵੱਲ ਨੂੰ, ਉੱਥੇ ਜਾ ਕੇ ਲੰਗਰ ਲੰਗਰ ਦੀ ਸੇਵਾ ਕਰੀਏ, ਤੁਹਾਨੂੰ ਦਿਖਾਉਂਦੇ ਨਾਲ ਨਾਲ। ਬਾਕੀ ਆਪਣਾ ਰੂਮ ਕਮਰੇ ਆਉਣ ਵਾਲੇ ਹੀ ਆ, ਨੇੜੇ ਹੀ ਆ। ਬਾਕੀ ਤੁਹਾਨੂੰ ਮਿਲਦੇ ਆ ਅੰਦਰ ਜਾ ਕੇ। ਆਪਾਂ ਆਪਣੇ ਰੂਮ 'ਚ ਆ ਗਏ ਸੀਗੇ ਤੇ ਹੁਣ ਇੱਥੇ ਚੱਲ ਪਿਆ ਲੰਗਰ, ਲੰਗਰ ਦੀ ਸੇਵਾ ਕਰਨ ਲੱਗੇ ਹੁਣ ਆਪਾਂ। ਬਾਕੀ ਦੇਖ ਸਕਦੇ ਤੁਸੀਂ, ਦੇਖੋ ਜੀ ਲੰਗਰ ਬਣ ਰਿਹਾ।
ਜੈ ਮਾਤਾ।
ਜੈ ਮਾਤਾ।
ਜੈ ਮਾਤਾ ਦੀ।
ਜੈ ਮਾਤਾ।
ਮਾਤਾ ਚਿੰਤਪੁਰਨੀ ਜੀ, ਇਹ ਦਾਲ ਮੱਖਣੀ।
ਦਾਲ ਮੱਖਣੀ।
ਇਹ ਜੀ ਮਟਰ ਪਨੀਰ।
ਉਹ ਪੂੜੀਆਂ।
ਉਹ ਪੂੜੀਆਂ ਜੀ, ਸਲਾਦ, ਉਹ ਸਲਾਦ, ਉਹ ਚਾਵਲ, ਔਰ ਨਾਲ ਅਚਾਰ ਜੀ।
ਅਚਾਰ ਜੀ। ਰਾਇਤਾ।
ਜੈ ਮਾਤਾ ਦੀ। ਦਹੀਂ ਪਕੌੜੀਆਂ ਵੀ ਹੈ ਜੀ।
ਉਹ ਰਿਹਾ ਰਾਇਤਾ ਉਹਦੇ ਵਿੱਚ। ਤੇ ਬਾਕੀ ਮੁੰਡੇ ਸਾਰੇ ਸੇਵਾ ਕਰਨ ਨੂੰ ਤਿਆਰ।
ਮੇਰੀ ਗੱਲ ਸੁਣ, ਪਹਿਲਾਂ ਰੋਟੀ ਰੋਟੀ ਖਾ ਲੈਂਦੇ, ਫਿਰ ਬਾਅਦ ਚ ਰੱਖ ਲਾਂਗੇ ਇੱਕ ਵਾਰੀ।
ਅਜੇ ਨਹੀਂ, ਬਾਅਦ ਚ ਰੱਖਣਾ ਵਾ।
ਆਹੋ, ਬਾਅਦ ਚ।
ਚੱਲ ਮੈਂ ਲਿਆ ਯਾਰ।
ਹਾਂਜੀ।
ਹਾਂਜੀ ਪ੍ਰਧਾਨ ਜੀ। ਜੈਕਾਰ ਜਿਨ੍ਹਾਂ ਦੇ ਮਨ ਵਿੱਚ ਜੋਤ ਜਗਾਈ ਮੇਰੀ ਮਾਂ। ਹਾਂਜੀ, ਹੁਣ ਆਪਾਂ ਭਜਨ ਕੀਰਤਨ ਕਰਕੇ ਹੋ ਗਏ ਵਿਹਲੇ। ਹੁਣ ਆਪਾਂ ਚੱਲੇ ਆਪਣੇ ਰੂਮ 'ਚ। ਰੂਮ 'ਚ ਜਾ ਕੇ ਨਾ ਆਪਾਂ ਹੁਣ ਸੋ ਜਾਣਾ ਸਵੇਰੇ, ਕਿਉਂਕਿ ਜਲਦੀ ਵੀ ਉੱਠਣਾ ਵਾ, ਝੰਡਾ ਚੜਾਉਣਾ ਵਾ। ਬਾਕੀ ਤੁਹਾਨੂੰ ਮਿਲਦੇ ਆ ਸਵੇਰੇ। Good night.